ਅੰਤੁ ਨ ਸਿਫਤੀ ਕਹਣਿ ਨ ਅੰਤੁ, ਅੰਤੁ ਨ ਕਰਨੇ ਦੇਨਿ ਨ ਅੰਤੁ। ਅੰਤੁ ਨ ਵੇਖਣਿ ਸੁਣਨਿ ਨ ਅੰਤੁ, ਅੰਤੁ ਨ ਜਾਪੈ ਕਿਆ ਮਨਿ ਮੰਤੁ। ਅੰਤੁ ਨ ਜਾਪੈ ਕੀਤਾ ਆਕਾਰ, ਅੰਤੁ ਨ ਜਾਪੈ ਪਾਰਾਵਾਰ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੁਆਰਾ ਜਪੁਜੀ ਸਾਹਿਬ ਦੇ ਵਿੱਚ ਇਹ 13ਵੀਂ ਪੌੜੀ ਦੇ ਵਿੱਚ ਮਹਾਰਾਜ ਸਾਨੂੰ ਸਮਝਾ ਰਹੇ ਨੇ ਕਿ ਉਹ ਜਿਹੜਾ ਸੱਚ ਹੈ, ਪਰਮੇਸ਼ਰ ਹੈ, ਜਿਹੜਾ ਸਭ ਨੂੰ ਦਾਤਾਂ ਦੇ ਰਿਹਾ ਹੈ, ਜਿਹੜਾ ਸਭ ਦਾ ਪਿਤਾ ਹੈ, ਜਿਹੜਾ ਸਭ ਨੂੰ ਪਾਲ ਰਿਹਾ ਹੈ, ਸਭ ਨੂੰ ਜਨਮ ਦੇ ਰਿਹਾ ਹੈ, ਸਭ ਨੂੰ ਪਾਲਦਾ ਹੈ ਔਰ ਸਭ ਦਾ ਖਾਤਮਾ ਵੀ ਕਰ ਰਿਹਾ ਹੈ। ਉਹਦਾ ਕਹਿੰਦੇ ਸੱਚ ਦਾ ਕੋਈ ਸਿਫਤੀ ਹੈ ਜਿਹੜੀ, ਅੰਤੁ ਨ ਸਿਫਤੀ ਕਹਣਿ ਨ ਅੰਤੁ। ਉਹਦੀ ਸਿਫਤੀ ਦਾ ਮਨੁੱਖਾ ਬੁੱਧੀ ਰਾਹੀਂ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਨਾ ਹੀ ਉਹਦੇ ਬਾਰੇ ਕੁਝ ਕਿਹਾ ਜਾ ਸਕਦਾ ਹੈ। ਫਿਰ ਵੀ ਕਿਹਾ ਹੈ, ਫਿਰ ਵੀ ਦੱਸਿਆ, ਕਥ ਕਥੈ, ਫਿਰ ਵੀ ਕੀਤੀ ਹੈ ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ, ਔਰ ਆਪਾਂ ਵੀ ਉਹਦੇ ਬੱਚੇ ਹਾਂ, ਉਹਦੀ ਵਡਿਆਈ ਕਰਨੀ ਹੈ। ਪਰ ਜਿੰਨਾ ਵੀ ਗਿਆਨ ਆਈ ਜਾਂਦਾ, ਨਵਾਂ ਹੋਰ ਵਰਤਾਰਾ ਵਰਤੀ ਜਾਂਦਾ ਹੈ। ਇਸ ਲਈ ਉਹਦਾ ਪਾਰਲਾ ਕਿਨਾਰਾ ਨਹੀਂ ਕਿਸੇ ਨੇ ਦੇਖਿਆ ਹੈ। ਅੰਤੁ ਨ ਕਰਨੇ ਦੇਨਿ ਨ ਅੰਤੁ। ਕਹਿੰਦੇ ਜੋ ਕਰਤਾ ਕਰ ਰਿਹਾ ਹੈ ਭਾਣੇ ਦੇ ਵਿੱਚ, ਹੁਕਮ ਦੇ ਵਿੱਚ, ਉਹਦਾ ਵੀ ਕੋਈ ਅੰਤ ਨਹੀਂ ਹੈ। ਜੋ ਉਹ ਨਵੀਆਂ ਨਵੀਆਂ ਦਾਤਾਂ ਦੇਈ ਜਾ ਰਿਹਾ ਹੈ, ਨਵੀਂ ਸੋਝੀ ਵੀ ਦਿੰਦਾ ਵਿਵੇਕ ਗਿਆਨ ਰਾਹੀਂ, ਉਸ ਦਾ ਵੀ ਕੋਈ ਅੰਤ ਨਹੀਂ ਹੈ। ਮਾਇਆ ਵਿੱਚ ਵੀ ਕੋਈ ਅੰਤ ਨਹੀਂ ਹੈ ਔਰ ਜੋਤ ਰੂਪ ਚ ਗਿਆਨ ਦਾ ਵੀ ਕੋਈ ਅੰਤ ਨਹੀਂ ਹੈ। ਅੰਤੁ ਨ ਵੇਖਣਿ ਸੁਣਨਿ ਨ ਅੰਤੁ। ਕਹਿੰਦੇ ਵੇਖਣਾ ਸੁਣਨਾ ਹੈ ਜਿਹੜਾ, ਇਹਦਾ ਵੀ ਕੋਈ ਅੰਤ ਨਹੀਂ ਹੈ। ਮਾਇਆ ਆਪਾਂ ਦੇਖਦੇ ਹਾਂ, ਪਹਿਲਾਂ ਧਰਤੀ ਦੇ ਵਿਗਿਆਨੀ ਜਿਹੜੇ ਨੇ ਸਾਰੀ ਖੋਜ ਕਰਦੇ ਰਹੇ ਨੇ, ਫਿਰ ਪਾਣੀ ਦੀ, ਹੁਣ ਜ਼ਮੀਨ ਦੇ ਵਿੱਚ ਥੱਲੇ ਕਈ ਕਿਲੋਮੀਟਰ ਜਾ ਕੇ ਖੋਜ ਰਹੇ ਨੇ ਕੀ ਕੁਝ ਹੈ। ਉਹ ਉੱਪਰਲੇ ਗ੍ਰਹਿਾਂ ਤੇ ਜਾ ਰਹੇ ਨੇ, ਉਹ ਵੀ ਸਾਰਾ ਮਾਇਆ ਦਾ ਪਸਾਰਾ ਹੀ ਹੈ। ਉਹ ਕਹਿੰਦੇ ਇਹ ਵੇਖਣ ਦੇ ਵਿੱਚ ਔਰ ਸੁਣਨ ਦੇ ਵਿੱਚ, ਸੁਣਨ ਦੇ ਵਿੱਚ ਆਪਾਂ ਜਿੰਨਾ ਵੀ ਗਿਆਨ ਪੜ੍ਹਦੇ ਸੁਣਦੇ ਹਾਂ ਮਾਇਆ ਦਾ, ਇਹਦਾ ਵੀ ਕੋਈ ਅੰਤ ਨਹੀਂ ਹੈ। ਔਰ ਅੱਗੇ ਆਪਾਂ ਦੇਖਦੇ ਹਾਂ ਜੋਤ ਰੂਪ ਚ ਗਿਆਨ ਹੈ ਜਿਹੜਾ ਸੱਚ ਦਾ, ਉਸ ਦਾ ਵੀ ਕੋਈ ਅੰਤ ਨਹੀਂ ਹੈ। ਅੰਤੁ ਨ ਜਾਪੈ ਕਿਆ ਮਨਿ ਮੰਤੁ। ਅੱਗੇ ਗੁਰੂ ਸਾਹਿਬ ਕਹਿ ਰਹੇ ਨੇ ਕੋਈ ਅੰਤ ਨਹੀਂ ਜਾਣਿਆ ਜਾ ਸਕਦਾ, ਕੋਈ ਸਮਝ ਨਹੀਂ ਆ ਰਿਹਾ ਅੰਤ ਉਹਦਾ। ਮਨ ਮੰਤ, ਮਨ ਨੂੰ ਵੀ ਇਹਦੀ ਕੋਈ ਸੋਝੀ ਨਹੀਂ ਆ ਰਹੀ। ਮਨ ਰੂਪ ਭਾਵ ਜੋ ਗਿਆਨ ਲੈ ਰਿਹਾ ਹੈ ਨਾਮ ਦਾ, ਸੱਚ ਦਾ, ਉਹ ਵੀ ਬੇਅੰਤ ਹੀ ਬੇਅੰਤ ਹੈ। ਅੰਤੁ ਨ ਜਾਪੈ ਕੀਤਾ ਆਕਾਰ। ਇਹ ਜਿੰਨਾ ਵੀ ਸਾਰਾ ਆਕਾਰ ਸ੍ਰਿਸ਼ਟੀ ਬਣਾਈ ਹੈ, ਖੰਡ ਬ੍ਰਹਿਮੰਡ ਬਣਾਏ ਨੇ, ਇਹਦਾ ਵੀ ਕੋਈ ਅੰਤ ਪਾਰਲਾ ਕਿਨਾਰਾ ਨਜ਼ਰ ਨਹੀਂ ਆਉਂਦਾ। ਆਪਾਂ ਅੱਜ ਕੱਲ੍ਹ ਮੋਬਾਈਲ ਤੇ ਦੇਖਦੇ ਹਾਂ ਕਿ ਵਿਗਿਆਨ ਨੇ ਬੜੀ ਤਰ੍ਹਾਂ ਦੇ ਰਾਕਟ ਜਿਹੜੇ ਨੇ ਅਸਮਾਨ 'ਚ ਭੇਜੇ ਹੋਏ ਨੇ ਵੀ ਅਗਲਾ ਪਾਰ ਕਿਨਾਰਾ, ਅਗਲੀ ਧਰਤੀਆਂ ਦੀ ਖੋਜ ਵਾਸਤੇ।